ਡਾ ਜਰਜ ਜਲ ਸਿੰਘ ਬਾਇਕੀਟਿਕ ਖਾਲਸਾ ਬਾਇਕੀਟਿਕ ਪਤੇ ਬਾਇਕੀਟਿਕ ਖਾਲਸਾ ਬਾਇਕੀਟਿਕ ਫਕੇ ਉਸ ਬਤਨੀ ਦੇ ਜੀ ਬਹੁਤ ਆਜ ਮੈਨੂੰ ਬਹੁਤ ਮਜਾ ਆਇਆ ਤੁਹਾਡਾ ਸ਼ੋਅ ਦੇਖ ਕੇ ਸ਼ੁਕਰੀਆ ਜੀ ਬਹੁਤ ਧੰਵਾ ਜੀ ਰਜੀਵਾ ਤੁਹਾਡਾ ਜੇਕਰ ਤੁਸੀਂ ਚਾਰਟੇ ਮਾਰ ਰਹੇ ਸੀਗੇ ਨਾ ਮੈਨੂੰ ਯਾਦ ਆਇਆ ਕਿ ਮੇਰੇ ਬੀਬੀ ਜੀ ਮੈਨੂੰ ਰੋਜ਼ ਕੰਦੇ ਸੀਗੇ ਕਿ ਤੂੰ ਠਾਕਰ ਤੁੰ ਪਰ ਦਾਸਾ ਠਾਕਰ ਨਿਆ ਕਰ ਉਹ ਮੈਨੂੰ ਕਾਫੀ ਚੇਡ ਹੋ ਗਿਆ ਮੈਨੂੰ ਸਿਖਾਉਂਦੇ ਉਸ ਵੰਦੇ ਪਰ ਮੈਨੂੰ ਪੂਰਾ ਆਉਂਦਾ ਹੀ ਨਹੀਂ ਸੀ ਹਾਂ ਫਿਰ ਫਿਰ ਉਹਨਾਂ ਨੇ ਮੇਰੀ ਜਨ ਜੋਤੇ ਹਜਰ ਛੰਟਾ ਮਾਰਿਆ ਜਿਹੜਾ ਅਜੇ ਵੀ ਮੈਨੂੰ ਲੱਗਦਾ ਹੈ ਕਿ ਇਹ ਇਸ ਤਰ੍ਹਾਂ ਕਰਦਾ ਤੇ ਅਗਲੇ ਦਿਨ ਕੰਦੇ ਅਗਲੇ ਦਿਨ ਕੰਦੇ ਸਨਾਹ ਹੋ ਤੈਨੂੰ ਆ ਗਿਆ ਬਸ ਸਾਰਾ ਨੂੰ ਉੱਠਾ ਕੇ ਤੂੰ ਫਿਰ ਦਸ ਸਾਰੇ ਕਰਤੀ ਤੇ ਕਹਿੰਦੇ ਪਹਿਲਾਂ ਤੁਨੀ ਸੇ ਹੁੰਦਾ ਸੋ ਮੇਰਾ ਮਤਲਬ ਹੈ ਕਿ ਬਹੁਤ ਸੋਣਾ ਕੀਤਾ ਤੁਸੀਂ ਸ਼ਾਬਾਸ਼ ਅੱਛਾ ਬੜੀ ਚੰਗਾ ਕੰਮ ਕਰਦਾ